ਅੱਜ ਅ, ਜਿਹੜੀ ਹੈ ਲਾਇਸੈਂਸ ਨੂੰ ਰੀਨਿਊ ਦਾ ਕੈਂਪ ਸੀ, ਜਿਹਦੇ ਵਿੱਚ ਸਾਡੇ ਜਿਹੜੇ ਫੈਕਟਰੀ ਧਾਰਕ ਨੇ ਉਹਨਾਂ ਨੂੰ ਸੀਵਰੇਜ, ਪਾਣੀ, ਹਾਊਸ ਟੈਕਸ, ਉਹ ਇੱਕ ਕੈਂਪ ਮੈਗਾ ਕੈਂਪ ਦੇ ਵਿੱਚ ਉਤਾਰ ਕੇ ਜਿੱਥੇ ਉਹਨਾਂ ਨੂੰ ਕਰਪਸ਼ਨ ਤੋਂ ਛੁਟਕਾਰਾ ਦਵਾਇਆ, ਉੱਥੇ ਉਹਨਾਂ ਦੇ ਕੀਮਤੀ ਸਮੇਂ ਦੇ ਜਿਹੜਾ ਖਰਾਬ ਹੁੰਦੇ ਸੀ ਉਹਨੂੰ ਵੀ ਬਚਾਇਆ ਗਿਆ। ਤੇ ਮੈਂ ਤਮਾਮ ਆਏ ਹੋਏ ਸਾਰੇ ਅਧਿਕਾਰੀਆਂ ਦਾ, ਯੂਨਾਈਟਿਡ ਸਾਈਕਲ ਮੈਨੂਫੈਕਚਰ ਐਸੋਸੀਏਸ਼ਨ ਦੀ ਸਮੁੱਚੀ ਟੀਮ ਦਾ ਧੰਨਵਾਦ ਕਰਦਾ ਕਿ ਜਿਹੜੇ ਸਮੇਂ-ਸਮੇਂ ਤੇ ਅਜਿਹੇ ਜਿਹੜੇ ਮਾਮਲੇ ਨੇ ਮੇਰੇ ਧਿਆਨ 'ਚ ਲਿਆ ਕੇ ਉਹਨਾਂ ਨੂੰ ਹੱਲ ਕਰਵਾਉਂਦੇ ਨੇ।
ਅੱਛਾ, ਇਸ ਹਲਕੇ ਵਿੱਚ ਤਾਂ ਇਹਦੇ ਕੰਮ ਚੱਲਦੇ ਰਹੋਗੇ?
ਹਮੇਸ਼ਾ ਜਦੋਂ ਵੀ ਜਦੋਂ ਦਾ ਮੈਂ ਇਸ ਹਲਕੇ ਦਾ ਸੇਵਾਦਾਰ ਬਣਿਆ, ਕਿਤੇ ਨਾ ਕਿਤੇ ਅਜਿਹੇ ਕੈਂਪਾਂ ਦਾ ਆਯੋਜਨ ਅਸੀਂ ਕਰਦੇ ਰਹਿੰਦੇ ਹਾਂ। ਮੈਂ ਵੱਖ-ਵੱਖ ਏਰੀਆ ਵਿੱਚ ਆਪਣਾ ਮੋਬਾਈਲ ਆਫਿਸ ਵੀ ਲੈ ਕੇ ਜਾਂਦਾ ਤਾਂ ਕਿ ਲੋਕਾਂ ਨਾਲ ਜੋ ਵਾਅਦਾ ਕਰਿਆ ਸੀ ਕਿ ਹਰੇਕ ਕੰਮ ਤੁਹਾਡੇ ਡੋਰ ਸਟੈਪ 'ਤੇ ਕਰਾਂਗੇ, ਉਹ ਵਾਅਦੇ 'ਤੇ ਅਸੀਂ ਕਿਤੇ ਨਾ ਕਿਤੇ ਖਰੇ ਉਤਰਨ ਦਾ ਯਤਨ ਕਰਦੇ ਹਾਂ।
ਲੋਕਾਂ ਨੂੰ ਕੀ ਮੈਸੇਜ ਦੋਗੇ ਆਪਣੇ ਭਾਈਚਾਰਾ ਵੀ?
ਲੋਕਾਂ ਨੂੰ ਇਹੀ ਮੈਸੇਜ ਦਊਂਗਾ ਵੀ ਆਮ ਆਦਮੀ ਪਾਰਟੀ ਦੀ ਸਰਕਾਰ ਤੁਹਾਡੀ ਆਪਣੀ ਚੁਣੀ ਹੋਈ ਸਰਕਾਰ ਹੈ। ਜੇ ਕਿਤੇ ਕੋਈ ਅਧਿਕਾਰੀ ਤੁਹਾਡੇ ਕੋਲੋਂ ਪੈਸੇ ਦੀ ਮੰਗ ਕਰਦਾ, ਤੁਹਾਨੂੰ ਕੰਮ ਕਰਨ ਦੇ ਵਿੱਚ ਟਾਲ ਮਟੋਲ ਕਰਦਾ ਜਾਂ ਜਾਣ ਕੇ ਖੱਜਲ ਖੁਆਰੀ ਕਰਦਾ, ਉਹਨੂੰ ਉਸ ਦੀ ਜਾਣਕਾਰੀ ਮੇਰੇ ਨੰਬਰਾਂ 'ਤੇ, ਈਵਨ ਮੁੱਖ ਮੰਤਰੀ ਸਾਹਿਬ ਤੱਕ ਦਾ ਟੋਲ ਫਰੀ ਨੰਬਰ ਬਣਿਆ, ਜਿਹੜਾ ਨਸ਼ੇ ਦੇ ਖਿਲਾਫ ਜਿਹੜੀ ਯੁੱਧ ਨਸ਼ੇ ਵਿਰੁੱਧ ਮੁਹਿੰਮ ਸ਼ੁਰੂ ਕਰੀ ਹੈ, ਉਹਦੇ ਲਈ ਵੀ ਟੋਲ ਫਰੀ ਨੰਬਰ ਬਣਿਆ, ਉਹਦੇ 'ਤੇ ਤੁਸੀਂ ਜਾਣਕਾਰੀ ਦੇ ਕੇ ਪੰਜਾਬ ਦੀ ਉੱਨਤੀ ਤੇ ਤਰੱਕੀ ਲਈ ਆਪਾਂ ਵੀ ਕੋਈ ਨਾ ਕੋਈ ਯੋਗਦਾਨ ਪਾਈਏ।
ਇੱਥੇ ਕੈਂਪ ਲਾਇਆ ਗਿਆ ਸਰਦਾਰ ਕੁਲਵੰਤ ਸਿੰਘ ਸਿੱਧੂ ਜੀ ਵੱਲੋਂ ਆਪਣੇ ਯੂਨਾਈਟਿਡ ਸਾਈਕਲ ਦੇ ਵਿੱਚ। ਇਹਦੇ 'ਚ ਲੋਕਾਂ ਦੇ ਸਾਰੇ ਲਾਇਸੈਂਸ ਜਿਹੜੇ ਆ ਰਿਨਿਊ ਕੀਤੇ ਗਏ ਆ ਔਰ ਜਿਨ੍ਹਾਂ ਦੇ ਕੋਈ ਪਾਣੀ ਸੀਵਰੇਜ ਦੇ ਬਿੱਲ ਸੀਗੇ ਬੈਲੈਂਸ, ਉਹਨਾਂ ਨੂੰ ਮਤਲਬ ਸਾਰਿਆਂ ਨੂੰ ਇੱਥੇ ਬਿਠਾ ਕੇ, ਅਫਸਰ ਅਧਿਕਾਰੀ ਸਾਰੇ ਬੁਲਾ ਕੇ ਕਾਰਪੋਰੇਸ਼ਨ ਦੇ ਜਿਹੜੇ ਆ ਉਹ ਸਾਰੇ ਜਿਹੜੇ ਬਿੱਲ ਉਹਨਾਂ ਦੇ ਇੱਥੇ ਇੱਕ ਵਨ ਟਾਈਮ ਸੈਟਲਮੈਂਟ ਸਾਰੀ ਕਰਾਈ ਗਈ ਆ, ਇੱਥੇ ਸਾਰੇ ਕੀਤੇ ਗਏ ਆ। ਇਹ ਬਹੁਤ ਵਧੀਆ ਉਪਰਾਲਾ ਔਰ ਸਾਡੇ ਐਮਐਲਏ ਸਾਹਿਬ ਸਰਦਾਰ ਕੁਲਵੰਤ ਸਿੰਘ ਸਿੱਧੂ ਜੀ ਅਕਸਰ ਇਹੋ ਜਿਹੇ ਕੈਂਪ ਜਿਹੜੇ ਲਾਉਂਦੇ ਰਹਿੰਦੇ ਆ ਔਰ ਬਹੁਤ ਜਲਦੀ ਅਸੀਂ ਕਿਹੜਾ ਕੈਂਪ ਆ ਮਾਡਲ ਮਾਰਕੀਟ 'ਚ ਵੀ ਲਾਉਣ ਜਾ ਰਹੇ ਹਾਂ।
ਅੱਜ ਹਲਕਾ ਆਤਮ ਨਗਰ ਵਿਧਾਇਕ ਸਰਦਾਰ ਕੁਲਵੰਤ ਸਿੰਘ ਜੀ ਵੱਲੋਂ ਯੂਨਾਈਟਿਡ ਸਾਈਕਲ ਅਤੇ ਹੋਰ ਇਲਾਕੇ ਦੇ ਵੱਖ ਵੱਖ ਏਰੀਆ ਦੇ ਵਿੱਚ ਜਿਹੜੇ ਟੀਮ ਦੇ ਇਲਾਕੇ ਦੇ ਡਿਮਾਂਡਾਂ ਦੇ ਹਿਸਾਬ ਦੇ ਨਾਲ ਘਰ ਤੱਕ ਸਰਕਾਰ ਨੇ ਕੈਂਪਾਂ ਦੀ ਜਿਹੜੀ ਮੁਹਿੰਮ ਚਲਾਈ ਹੋਈ ਆ ਵੀ ਲੋਕਾਂ ਨੂੰ ਕਿਸੇ ਵੀ ਥਾਂ 'ਤੇ ਦਫ਼ਤਰਾਂ ਵਿੱਚ ਚੱਕਰ ਨਾ ਲਾਉਣੇ ਪੈਣ, ਉਹਨਾਂ ਦੇ ਕੋਲ ਜਾ ਜਾ ਕੇ ਏਰੀਏ ਦੇ ਵਿੱਚ ਜਾ ਕੇ ਜਿਹੜੇ ਇਹ ਜਿਹੇ ਕੈਂਪ ਲਾਏ ਨੇ, ਜਿਹੜੀਆਂ ਵੱਖ ਵੱਖ ਹਰੇਕ ਸੁਵਿਧਾ ਸਰਕਾਰ ਦੀਆਂ ਜਿਹੜੀਆਂ ਉਹਨਾਂ ਤੱਕ ਜਾਣ, ਉਹ ਆਪਣਾ ਘੱਟੋ ਘੱਟ ਜਿਹੜੀ ਟੈਕਸ ਦੇ ਵਿੱਚ ਆਪਣੀ ਕਰਾ ਕੇ ਬੱਚਤ ਕਰਕੇ ਆਪਣਾ ਕੰਮ ਪੂਰਾ ਕਰਵਾ ਲੈਣ, ਨਾ ਕਿਸੇ ਪਾਸੇ ਭੱਜਣ ਦੀ ਨੱਠਣ ਦੀ ਕਿਸੇ ਨੂੰ ਲੋੜ ਨਹੀਂ ਪੈਂਦੀ। ਤਾਂ ਇਸੇ ਸੁਵਿਧਾ ਲਈ ਸਾਰਾ ਸਰਦਾਰ ਕੁਲਵੰਤ ਸਿੰਘ ਸਿੱਧੂ ਜੀ ਨੇ ਅੱਜ ਯੂਨਾਈਟਿਡ ਸਾਈਕਲ ਵਿੱਚ ਕੈਂਪ ਲਾਇਆ ਅਤੇ ਤਾਂ ਹੀ ਇੱਦਾਂ ਹੀ ਜਿਹੜੇ ਸਾਡੇ ਜਾਰੀ ਰਹਿਣਗੇ। ਅੱਜ ਇਕੱਤੀ ਤਰੀਕ ਤੱਕ ਆ, ਉਹ ਤੋਂ ਬਾਅਦ ਰਹਿੰਦੀਆਂ ਸਕੀਮਾਂ ਦੇ ਹੋਰ ਵੀ ਵੱਖ ਵੱਖ ਏਰੀਆ ਦੇ ਵਿੱਚ ਸਾਡੇ ਕੈਂਪ ਚੱਲਦੇ ਰਹਿਣਗੇ। ਬਾਬਾ ਵਿਸ਼ਵਕਰਮਾ ਪਾਰਕ ਵਿੱਚ ਇਕੱਤੀ ਤਰੀਕ ਤੱਕ ਜਿਹੜੀ ਗਾਡਰ ਵਾਲੇ ਦੀਆਂ ਢਾਈ ਲੱਖ ਦੀ ਸਕੀਮ ਆ, ਉਹਨਾਂ ਦੇ ਵੀ ਕੈਂਪ ਜਾਰੀ ਆ। ਉਹਦਾ ਵੀ ਆ ਕੇ ਤੁਸੀਂ ਆਪ ਦਾ ਸਮਾਂ ਦਾ ਆਪਣਾ ਉਹਦਾ ਲਾਭ ਲਓ, ਤਾਂ ਜੋ ਅਸੀਂ ਹਰੇਕ ਦੇ ਵਿੱਤੀ ਦੀ ਸਹਾਇਤਾ ਉਹਦੀ ਬਣਦੀ ਕਰ ਸਕੀਏ, ਹਰੇਕ ਨੂੰ ਉਹਦਾ ਲਾਭ ਮਿਲ ਸਕੇ।
ਦੋਸਤੋ, ਜਿਹੜਾ ਅੱਜ ਕੈਂਪ ਲਗਵਾਇਆ ਹੈ, ਇਹ ਮੈਗਾ ਕੈਂਪ ਸੀਗਾ ਜਿਹਦੇ ਵਿੱਚ ਪ੍ਰਾਪਰਟੀ ਟੈਕਸ ਔਰ ਵਾਟਰ ਸੀਵਰ ਔਰ ਫੈਕਟਰੀ ਦੇ ਲਾਇਸੈਂਸ, ਤਿੰਨੋਂ ਚੀਜ਼ਾਂ ਇੱਕੋ ਰੂਫ ਦੇ ਨੀਚੇ ਬਣਵਾ ਕੇ, ਟੋਟਲ ਐਡਮਿਨਿਸਟ੍ਰੇਸ਼ਨ ਵਧੀਆ ਤਰੀਕੇ ਬੁਲਾ ਕੇ, ਏਅਰ ਕੰਡੀਸ਼ਨ ਕਮਰੇ ਬਿਠਾ ਕੇ, ਤੁਹਾਡੇ ਕਹਿੰਦੇ ਸਰਕਾਰ ਐਟ your footsteps, ਤੇ ਐਸੋਸੀਏਸ਼ਨ ਹਮੇਸ਼ਾ ਮਦਦ ਕਰਦੀ ਹੈ ਆਪਣੇ ਮੈਂਬਰਾਂ ਦੀ, ਇਲਾਕਾ ਨਿਵਾਸੀਆਂ ਦੀ। ਔਰ ਸਾਨੂੰ ਮਾਣ ਹੈ ਸਾਡੇ ਸਤਿਕਾਰਯੋਗ ਵੱਡੇ ਭਰਾ ਔਰ ਆਪ ਦੇ ਐਮ ਐਲ ਏ ਆਤਮਨਗਰ ਇਲਾਕੇ ਦੇ ਕੁਲਵੰਤ ਸਿੰਘ ਸਿੱਧੂ ਜੀ ਦੇ ਬਹੁਤ ਬਹੁਤ ਮਾਣ ਹੈ। ਹਮੇਸ਼ਾ ਇਹ ਸਾਡੇ ਨਾਲ ਖੜ੍ਹ ਕੇ ਇੰਡਸਟਰੀ ਦੇ ਫਾਇਦੇ ਲਈ ਹਮੇਸ਼ਾ ਕੰਮ ਕਰਦੇ ਨੇ। ਜਦੋਂ ਵੀ ਅਸੀਂ ਇਹਨਾਂ ਨੂੰ ਕੋਈ ਕੰਮ ਕਹਿੰਦੇ ਹਾਂ, ਮਸਲਨ ਤੌਰ 'ਤੇ ਜੇ ਕੈਂਪ ਦੀ ਗੱਲ ਕੀਤੀ ਹੈ, ਮਿਕਸ ਲੈਂਡ ਦੀ ਗੱਲ ਕੀਤੀ ਹੈ, ਇੰਡਸਟਰੀ ਪੋਲਿਊਸ਼ਨ ਰਿਲੇਟਡ ਕੋਈ ਗੱਲ ਕੀਤੀ ਹੈ, ਕੋਈ ਵੀ ਡਿਪਾਰਟਮੈਂਟ ਕਿਸੇ ਵੀ ਤਰ੍ਹਾਂ ਦੇ ਕੰਮ ਕਹਿੰਦੇ ਆ, ਇਹ ਤੁਰੰਤ ਉਹ ਕੰਮ ਸਾਡਾ ਕਰਵਾ ਕੇ ਦਿੰਦੇ ਨੇ। ਔਰ ਤੁਸੀਂ ਖੁਦ ਦੇਖਿਆ ਕੈਂਪ ਦਾ ਸਟੇਟਸ ਸਟੈਂਡਰਡ ਕਿੰਨਾ ਵਧੀਆ ਹੈ। ਇੱਥੇ ਆ ਕੇ ਸਭ ਤੋਂ ਬੜਾ ਫਾਇਦਾ ਇਹ ਹੈ ਵੀ ਤੁਹਾਨੂੰ ਕੋਈ ਲਾਈਨ 'ਚ ਨਹੀਂ ਲੱਗਣਾ ਪੈਂਦਾ, ਕੋਈ ਤੁਹਾਨੂੰ ਤੰਗ ਨਹੀਂ ਕਰਦਾ, ਕੋਈ ਕਰਪਸ਼ਨ ਦਾ ਚੱਕਰ ਨਹੀਂ। ਚਾਹ ਪਾਣੀ ਪਿਆ ਕੇ, ਸਤਿਕਾਰ ਨਾਲ ਬਿਠਾ ਕੇ ਤੁਹਾਡੇ ਸਾਰੇ ਪੈਸੇ ਜਮ੍ਹਾਂ ਕਰਾ ਦਿੱਤੇ ਨੇ ਔਰ ਪੈਸੇ ਜਿਹੜੇ ਨੇ, ਕਿਸੇ ਨੇ ਇੱਕ ਰੁਪਈਆ ਤੁਹਾਡੇ ਤੋਂ ਫਾਲਤੂ ਨਹੀਂ ਜਮ੍ਹਾਂ ਕਰਵਾਉਣਾ। ਔਰ ਈਵਨ ਜੇ ਕਿਸੇ ਦੀ ਰਿਆਇਤ ਹੋਣ ਵਾਲੀ ਹੈ ਤਾਂ ਉਹ ਵੀ ਕਰਵਾ ਕੇ ਦੇ ਰਿਹਾ। ਔਰ ਬਹੁਤ ਬਹੁਤ ਧੰਨਵਾਦ ਕਰਦਾ ਮੈਂ ਕੁਲਵੰਤ ਸਿੰਘ ਸਿੱਧੂ ਜੀ ਦਾ। ਔਰ ਇਸ ਤੋਂ ਇਲਾਵਾ ਦੇਖੋ, ਮੈਂ ਦੋਸਤੋ ਤੁਹਾਨੂੰ ਇੱਕ ਹੋਰ ਥੋੜ੍ਹੀ ਗੱਲ ਦੱਸਣੀ ਚਾਹਾਂਗਾ ਬਈ ਯੂਨਾਈਟਿਡ ਸਾਈਕਲ ਪਾਰਟਸ ਹਮੇਸ਼ਾ ਮੈਂਬਰਾਂ ਲਈ ਖੜ੍ਹਾ ਹੈ। ਔਰ ਹੁਣ ਜਿਹੜਾ ਅਸੀਂ ਅਗਲਾ ਕੰਮ ਕਰਦੇ ਹਾਂ, ਅਸੀਂ ਜਿਹੜਾ ਈਵਨ ਸਾਡਾ ਜਿਹੜਾ ਹਾਲ, ਵੱਡਾ ਹਾਲ ਹੈ, ਇਹਨੂੰ ਵੀ ਏਅਰ ਕੰਡੀਸ਼ਨ ਕਰਾਉਣ ਲੱਗੇ ਹਾਂ, ਸੋ that ਦੋਸਤੋ ਇਹਦਾ ਲਾਭ ਤੁਹਾਨੂੰ ਸਭ ਨੂੰ ਮਿਲੇ। ਜੇ ਕੋਈ ਮੈਰਿਜ ਹੁੰਦੀ, ਕੋਈ ਫੰਕਸ਼ਨ ਕਰਦੇ ਹਾਂ, ਤਾਂ ਏਅਰ ਕੰਡੀਸ਼ਨ ਹਾਲ 'ਚ ਹੋਏਗਾ। ਇਹ ਆਉਣ ਵਾਲੇ ਟਾਈਮ 'ਚ ਇਹ ਵੀ ਹੋ ਜਾਏਗਾ। ਔਰ ਪੂਰੀ ਟੀਮ ਕੁਲਵੰਤ ਸਿੰਘ ਸਿੱਧੂ ਜੀ ਦੀ ਔਰ ਮੇਰੀ ਯੂਨਾਈਟਿਡ ਸਾਈਕਲ ਪਾਰਟਸ ਦੀ ਪੂਰੀ ਟੀਮ ਤੁਹਾਡੇ ਸਭ ਦੇ ਨਾਲ ਹਮੇਸ਼ਾ ਖੜ੍ਹੀ ਹੈ। ਕੋਈ ਵੀ ਤੁਹਾਨੂੰ ਕਿਸੇ ਨੂੰ ਕੋਈ ਕੰਮ ਪੈਂਦਾ ਹੈ ਜੀ, ਜਦੋਂ ਮਰਜ਼ੀ ਜਦੋਂ ਸਾਨੂੰ ਆ ਕੇ ਮਿਲੋ, ਤੁਹਾਡਾ ਕੰਮ ਤੁਰੰਤ ਹੋਇਆ ਕਰੇਗਾ।
ਅੱਜ ਦਾ ਜਿਹੜਾ ਮੈਗਾ ਕੈਂਪ ਲਾਇਆ ਗਿਆ, ਉਹ ਸਰਦਾਰ ਕੁਲਵੰਤ ਸਿੰਘ ਸਿੱਧੂ ਐਮ ਐਲ ਏ ਹਲਕਾ ਆਤਮਨਗਰ ਦੀ ਅਗਵਾਈ 'ਚ ਲਾਇਆ ਗਿਆ।
ਇਹ ਸਰਕਾਰ ਵੱਲੋਂ ਰਿਬੇਟ ਹੁੰਦੀ ਹੈ ਤਾਂ ਪੂਰੇ ਪੰਜਾਬ ਲਈ ਹੁੰਦੀ ਹੈ, ਉਹ ਆਈ ਨਹੀਂ ਹੈਗੀ ਅੱਜ। ਕਦੀ ਕਿਸੇ ਦਾ ਨਹੀਂ ਮਾਫ।
ਇੱਦਾਂ ਦੇ ਅਨੇਕਾਂ ਜਿਹੜੇ ਕੈਂਪ ਆ, ਉਹ ਪਹਿਲਾਂ ਵੀ ਲੱਗਦੇ ਆਏ ਆ।
ਹਾਂ, ਨਹੀਂ ਹੋਇਆ ਨਹੀਂ ਐਤਕੀ। ਉਮੀਦ ਸੀਗੀ ਆਪਾਂ ਨੂੰ ਘੱਟੋ ਪਰ ਹੋਇਆ ਨਹੀਂ।
ਔਰ ਅੱਜ ਦੇ ਜਿਹੜੇ ਕੈਂਪ ਦੇ ਵਿੱਚ ਬਿਜਲੀ ਬੋਰਡ ਤੋਂ ਅਧਿਕਾਰੀ ਆਏ, ਪਟਵਾਰਖਾਨੇ ਤੋਂ ਆਏ, ਕਾਰਪੋਰੇਸ਼ਨ ਨਗਰ ਨਿਗਮ ਤੋਂ ਜ਼ੋਨ ਸੀ ਅਤੇ ਜ਼ੋਨ ਬੀ ਦੇ ਅਧਿਕਾਰੀ ਆਏ, United Cycle Part Manufacture Association ਜਿਨ੍ਹਾਂ ਦਾ ਪੱਚੀ ਸੌ ਦੇ ਕਰੀਬ ਮੈਂਬਰ ਆ, ਔਰ ਅਲੱਗ-ਅਲੱਗ ਏਰੀਆ ਤੋਂ ਜਿਹੜੇ ਅੱਜ ਆ ਕੇ ਉਹਨਾਂ ਨੇ ਫਾਇਦਾ ਲਿਆ।
ਮਾਰਚ ਤੇ ਹੁੰਦਾ ਮਹੀਨਾ ਵੀ ਜੇ ਰਿਬੇਟ ਮਿਲ ਜਾਂਦੀ ਹੈ। ਜੂਨ ਤਾਂ ਲੰਘ ਚੱਲਿਆ।
ਉੱਥੇ ਹੀ ਨਾਲ ਲੱਗਦੇ ਵਾਰਡ ਦੇ ਇਲਾਕਾ ਕੌਂਸਲਰ ਸੋਹਣ ਸਿੰਘ ਜੀ ਗੋਗਾ, ਮੇਰੇ ਛੋਟੇ ਭਰਾ ਅਰਸ਼ਦੀਪ ਸਿੰਘ ਜੀ ਬਿੱਲਾ, ਔਰ ਕੁਲਦੀਪ ਸਿੰਘ ਜੀ ਬਿੱਟਾ ਜੀ, ਹੋਰ ਇਲਾਕੇ ਦੇ ਜਿਹੜੇ ਕੌਂਸਲਰ ਜਿਹੜੇ ਅਲੱਗ-ਅਲੱਗ ਵਾਰਡ ਤੋਂ ਇੱਥੇ ਪਹੁੰਚੇ ਆ, ਕਮਲ ਕਪੂਰ ਜੀ ਆਏ ਆ ਜਿਹੜੇ ਐਮ ਐਲ ਏ ਸਾਹਿਬ ਦੇ ਪੀ ਏ ਆ, ਰੇਸ਼ਮ ਸੱਗੂ ਜੀ, ਔਰ ਸਾਡੀ ਟੀਮ ਦੇ United Cycle Part Manufacture Association ਦੇ ਸੁਰਿੰਦਰਪਾਲ ਸਿੰਘ ਜੀ ਮੱਕੜ ਜਿਹੜੇ ਜੁਆਇੰਟ ਸੈਕਟਰੀ ਆ, ਹਰਸਿਮਰਨਜੀਤ ਸਿੰਘ ਲੱਕੀ ਜੀ ਪ੍ਰਧਾਨ United Cycle Part Manufacture Association, ਇਹਨਾਂ ਦੀ ਅਗਵਾਈ 'ਚ ਸਰਦਾਰ ਕੁਲਵੰਤ ਸਿੰਘ ਸਿੱਧੂ ਜੀ ਦੇ ਸਹਿਯੋਗ ਨਾਲ ਅੱਗੇ ਤੋਂ ਵੀ, ਫਿਊਚਰ ਤੋਂ ਵੀ ਇੱਦਾਂ ਦੇ ਕੈਂਪ ਚੱਲਦੇ ਰਹੂਗੇ।
ਸਾਡੇ ਬਹੁਤ ਹੀ ਸਤਿਕਾਰਯੋਗ ਐਮਐਲਏ ਸਰਦਾਰ ਕੁਲਵੰਤ ਸਿੰਘ ਸਿੱਧੂ ਜੀ ਵੱਲੋਂ ਹਰ ਸਾਲ ਜਦੋਂ ਦੀ ਸਰਕਾਰ ਬਣੀ ਆ, ਉਦੋਂ ਤੋਂ ਇਹ ਯੂਨਾਈਟਿਡ ਸਾਈਕਲ ਪਾਰਟ ਨੂੰ ਕੈਂਪ ਦਿੱਤੇ ਜਾਂਦੇ ਆ। ਅੱਜ ਵੀ ਉਸੇ ਤਰ੍ਹਾਂ ਮੈਗਾ ਕੈਂਪ ਦਿੱਤਾ ਜਾ ਰਿਹਾ, ਜਿਸ ਦੇ ਵਿੱਚ ਸੈਂਕੜੇ ਨਹੀਂ ਹਜ਼ਾਰਾਂ ਜਿਹੜੇ ਸਾਡੇ ਮੈਂਬਰਾਂ ਤੋਂ ਇਲਾਵਾ ਵੀ ਲੋਕ ਜਿਹੜੇ ਇਹਦਾ ਲਾਹਾ ਲੈ ਰਹੇ ਨੇ, ਜਿਸ ਦੇ ਵਿੱਚ ਕਾਰਪੋਰੇਸ਼ਨ ਦੇ ਸਾਰੇ ਅਧਿਕਾਰੀ ਬੈਠੇ ਨੇ। ਪ੍ਰੋਪਰਟੀ ਟੈਕਸ, ਸੀਵਰ ਪਾਣੀ ਦੇ ਬਿੱਲ, ਖਾਸ ਕਰਕੇ ਇੰਡਸਟਰੀ ਦੇ ਜਿਹੜੇ ਲਾਇਸੈਂਸ ਨੇ ਉਹ ਇੱਥੇ ਬਣ ਰਹੇ ਨੇ। ਔਰ ਉਹਦੇ ਨਾਲ ਨਾਲ ਬਿਜਲੀ ਵਾਲੇ ਵੀ ਬੁਲਾਏ ਹੋਏ ਸੀਗੇ, ਜੇ ਕਿਸੇ ਦੀ ਬਿਜਲੀ ਦੀ ਕੰਪਲੇਂਟ ਹੋਵੇ ਐਸ ਡੀ ਓ ਸਾਹਿਬ ਬੈਠੇ ਨੇ। ਔਰ ਉਹਦੇ ਨਾਲ ਨਾਲ ਦੂਸਰੇ ਵੀ ਕੋਈ ਹੋਰ ਕੰਮ ਕਿਸੇ ਤਰ੍ਹਾਂ ਦਾ ਵੀ ਤਾਂ ਐਮ ਐਲ ਏ ਸਾਹਿਬ ਆਪ ਮੌਜੂਦ ਨੇ ਔਰ ਸੁਪਰਡੈਂਟ ਸਾਹਿਬ ਇੱਥੇ ਬੈਠੇ ਨੇ ਜਿਹੜੇ ਕੰਮ ਕਰ ਰਹੇ ਨੇ। ਕੋਈ ਵੀ ਕਿਸੇ ਤਰ੍ਹਾਂ ਦਾ ਕੰਮ ਹੈ, ਉਹਦੇ ਲਈ ਬਹੁਤ ਵੱਡਾ ਲੋਕਾਂ ਨੂੰ ਲਾਹਾ ਮਿਲ ਰਿਹਾ, ਬਹੁਤ ਵੱਡਾ ਲਾਭ ਮਿਲ ਰਿਹਾ ਇਸ ਇਸ ਕੈਂਪ ਦਾ।
ਲੋਕਾਂ ਨੇ ਉਮੀਦਾਂ ਰੱਖੀ ਸੀ ਆਮ ਪਾਰਟੀ ਤੋਂ, ਵਧੀਆ ਪਾਰਟੀ ਚੱਲੀ ਜਿਸ ਤਰ੍ਹਾਂ ਲੋਕਾਂ ਵਾਸਤੇ।
ਦੇਖੋ, ਜਿਹੜੀ ਕਹਿੰਦੇ ਆ ਵੀ ਆਪ ਦੀ ਸਰਕਾਰ ਆਪ ਦੇ ਦੁਆਰ, ਇਹ ਇੰਡਸਟਰੀ ਦੇ ਘਰ ਦੇ ਵਿੱਚ ਆ ਕੇ ਕੈਂਪ ਲੱਗ ਰਹੇ ਨੇ। ਇਸੇ ਤਰ੍ਹਾਂ ਥਾਂ ਥਾਂ 'ਤੇ ਜਾ ਕੇ ਲਾਏ ਇਹਨਾਂ ਨੇ ਕੈਂਪ, ਇੱਕ ਥਾਂ ਨਹੀਂ, ਹਰ ਮੁਹੱਲੇ ਦੇ ਵਿੱਚ ਤਕਰੀਬਨ ਹਰ ਵਾਰਡ ਦੇ ਵਿੱਚ ਜਾ ਕੇ ਕਈ ਕਈ ਕੈਂਪ ਲਾ ਦਿੱਤੇ ਨੇ। ਇਹ ਸਰਕਾਰਾਂ ਨੂੰ ਇਹੀ ਕੰਮ ਹੁੰਦਾ ਕਿ ਸਰਕਾਰਾਂ ਲੋਕਾਂ ਤੱਕ ਪਹੁੰਚਣ, ਨਾ ਕਿ ਲੋਕ ਸਰਕਾਰਾਂ ਤੱਕ ਧੱਕੇ ਖਾਂਦੇ ਰਹਿਣ।
ਇਹ ਕੈਂਪ ਲੱਗਦੇ ਰਹੂਗੇ ਇੱਦਾਂ ਦੇ?
ਕੈਂਪ ਹਰ ਜਗ੍ਹਾ ਲੱਗ ਰਹੇ ਨੇ ਜੀ, ਹੁਣ ਵੀ ਇਕੱਤੀ ਤੱਕ ਕੈਂਪ ਹੀ ਕੈਂਪ ਲੱਗਣੇ ਨੇ ਜੀ।
ਲੋਕਾਂ ਨੂੰ ਕੀ ਅਪੀਲ ਕਰੋਗੇ, ਮੈਸੇਜ ਦੋਗੇ ਲੋਕਾਂ ਨੂੰ, ਕੈਂਪ ਵਿੱਚ ਭਾਗ ਲੈਣਾ ਚਾਹੀਦਾ?
ਕੈਂਪ, ਇਹਨਾਂ ਕੈਂਪਾਂ ਦਾ ਲਾਹਾ ਘੱਟੋ ਘੱਟ ਦਸ ਪਰਸੈਂਟ ਤਾਂ ਸਾਡੀ ਰਿਬੇਟ ਜਿਹੜੀ ਉਹ ਮਰ ਜਾਂਦੀ ਆ ਇਕੱਤੀ ਮਾਰਚ ਤੱਕ, ਜਿਹੜੇ ਆਪਾਂ ਨਹੀਂ ਦਿੰਦੇ ਹੈਗੇ। ਔਰ ਦੂਸਰਾ ਉਹਦੇ ਬਾਅਦ ਅਗਲੇ ਸਾਲ ਚੜ੍ਹਦੇ ਸਾਲ ਹੀ ਉਹ ਅਠਾਰਾਂ ਪਰਸੈਂਟ ਵਿਆਜ ਸ਼ੁਰੂ ਹੋ ਜਾਂਦਾ, ਨਾਲ ਪੈਨਲਟੀ ਸ਼ੁਰੂ ਹੋ ਜਾਂਦੀ ਆ। ਇਸ ਕਰਕੇ ਸਾਰੇ ਮੇਰੇ ਜਿੰਨੇ ਵੀ ਕੰਜ਼ਿਊਮਰ ਨੇ ਉਹਨਾਂ ਨੂੰ ਬੇਨਤੀ ਹੈ ਕਿ ਤੁਸੀਂ ਜ਼ਰੂਰ ਇਸ ਕੈਂਪਾਂ ਦਾ ਲਾਹਾ ਲਓ ਔਰ ਪੈਸੇ ਜਮ੍ਹਾਂ ਕਰਾ ਦਿਓ, ਨਾ ਕਿ ਆਪਾਂ ਵਿਆਜ 'ਤੇ ਉਹ ਪੈਨਲਟੀ।